ਪੰਜਾਹ ਸਾਲ ਦੀ rekha gupta Jindal Delhi ਦੀ ਨੌਵੀਂ ਮੁੱਖ ਮੰਤਰੀ ਚੁਣੀ ਗਈ ਹੈ। ਵਿਧਾਇਕ ਦਲ ਦੀ ਬੈਠਕ ਦੇ ਵਿੱਚ ਉਹਨਾਂ ਨੂੰ ਵਿਧਾਇਕ ਦਲ ਦਾ ਆਗੂ ਚੁਣਿਆ ਗਿਆ ਹੈ। ਉਹ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਸ਼ਾਲੀਮਾਰ ਬਾਗ ਸੀਟ ਤੋਂ ਵਿਧਾਇਕ ਹਨ। ਉਹਨਾਂ ਨੇ ਆਪ ਦੀ ਵੰਦਨਾ ਕੁਮਾਰੀ ਨੂੰ ਉਨੱਤੀ ਹਜ਼ਾਰ ਪੰਜ ਸੌ ਪਚਾਨਵੇਂ ਵੋਟਾਂ ਦੇ ਨਾਲ ਮਾਤ ਦਿੱਤੀ। ਰੇਖਾ ਰਾਸ਼ਟਰੀ ਸਵੈਮ ਸੇਵਕ ਸੰਘ ਆਰ ਐਸ ਐਸ ਅਤੇ ਬੀਜੇਪੀ ਦੇ ਨਾਲ ਡੂੰਘੀ ਜੁੜੀ ਹੋਈ ਹਨ। ਦਿੱਲੀ ਬੀਜੇਪੀ ਦੀ ਮਹਾਸਕੱਤਰ ਅਤੇ ਭਾਜਪਾ ਮਹਿਲਾ ਮੋਰਚਾ ਦੀ ਕੌਮੀ ਸਕੱਤਰ ਵੀ ਰਹਿ ਚੁੱਕੀ ਹਨ। ਦਿੱਲੀ ਦੀ ਚੌਥੀ ਮਹਿਲਾ ਮੁੱਖ ਮੰਤਰੀ ਦੇ ਤੌਰ ਤੇ ਆਰ ਐਸ ਐਸ ਨੇ rekha gupta ਦਾ ਨਾਮ ਅੱਗੇ ਵਧਾਇਆ ਸੀ ਅਤੇ ਪਾਰਟੀ ਨੇ ਉਸ ਉੱਤੇ ਮੋਹਰ ਲਗਾਈ ਸੀ। ਰੇਖਾ ਨੇ ਸਟੂਡੈਂਟ ਪੋਲਿਟਿਕਸ ਤੋਂ ਕਰੀਅਰ ਦੀ ਸ਼ੁਰੂਆਤ ਕੀਤੀ। ਦੋ ਵਾਰ ਵਿਧਾਇਕ ਦਾ ਚੋਣ ਹਾਰ ਚੁੱਕੀ ਸੀ। ਫਿਰ ਵੀ ਉਹ ਤਿੰਨ ਵਜ੍ਹਾ ਹਨ ਜਿਸ ਦੇ ਚਲਦੇ ਉਹਨਾਂ ਨੂੰ ਮੁੱਖ ਮੰਤਰੀ ਚੁਣਿਆ ਗਿਆ। ਦਿੱਲੀ ਦੇ ਵਿੱਚ ਵੈਸ਼ਿਆ ਸਮੁਦਾਇ ਵਪਾਰ ਦੇ ਵਿੱਚ ਹੋਲਡ ਰੱਖਦਾ ਹੈ। ਇਹ ਹਮੇਸ਼ਾ ਬੀਜੇਪੀ ਦਾ ਕੋਰ ਵੋਟਰ ਮੰਨਿਆ ਜਾਂਦਾ ਹੈ। ਇਸੇ ਵਜ੍ਹਾ ਦੇ ਨਾਲ ਬੀਜੇਪੀ ਦੇ ਤਿੰਨ ਆਗੂਆਂ ਦੇ ਨਾਮ ਸੀਐਮ ਅਹੁਦੇ ਦੀ ਰੇਸ ਵਿੱਚ ਸਨ। ਇਹਨਾਂ ਵਿੱਚੋਂ rekha gupta ਤੋਂ ਇਲਾਵਾ ਵਿਜੇਂਦਰ ਗੁਪਤਾ ਅਤੇ ਜਿਤੇਂਦਰ ਮਹਾਜਨ ਦਾ ਨਾਮ ਵੀ ਮੁੱਖ ਮੰਤਰੀ ਦੀ ਕੁਰਸੀ ਦੇ ਵੱਲ ਸ਼ਾਮਿਲ ਸੀ। ਤੀਜੀ ਸਭ ਤੋਂ ਮੁੱਖ ਵਜ੍ਹਾ ਇਹ ਰਹੀ ਕਿ ਦਿੱਲੀ ਦੇ ਵਿੱਚ ਹੁਣ ਤੱਕ ਤਿੰਨ ਮਹਿਲਾਵਾਂ ਮੁੱਖ ਮੰਤਰੀ ਸ਼ੀਲਾ ਦੀਕਸ਼ਿਤ, ਸੁਸ਼ਮਾ ਸਵਰਾਜ ਅਤੇ ਆਤਿਸ਼ੀ ਰਹਿ ਚੁੱਕੀਆਂ ਹਨ। ਬੀਜੇਪੀ ਨੇ ਰੇਖਾ ਨੂੰ ਮੁੱਖ ਮੰਤਰੀ ਬਣਾ ਕੇ ਮਹਿਲਾਵਾਂ ਨੂੰ ਸਾਧਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। rekha gupta ਆਰ ਐਸ ਐਸ ਦੀ ਸਭ ਤੋਂ ਮੁੱਢਲੀ ਪਸੰਦ ਹੈ। ਸੂਤਰਾਂ ਦੇ ਮੁਤਾਬਿਕ ਵਿਧਾਇਕ ਦਲ ਦੀ ਬੈਠਕ ਵਿੱਚ ਪਹਿਲੇ ਆਰ ਐਸ ਐਸ ਦੇ ਨਾਮ ਦਾ ਪ੍ਰਸਤਾਵ ਰੱਖਿਆ, ਜਿਸ ਨੂੰ ਭਾਜਪਾ ਨੇ ਮੰਨ ਲਿਆ। ਪ੍ਰਧਾਨ ਮੰਤਰੀ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਕੇਂਦਰੀ ਪਰਿਵਹਨ ਮੰਤਰੀ ਨਿਤਿਨ ਗਡਕਰੀ ਅਤੇ ਹਰਿਆਣਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੈਸੇ ਬੀਜੇਪੀ ਦਿੱਗਜਾਂ ਨੇ ਉਹਨਾਂ ਦੇ ਲਈ ਪ੍ਰਚਾਰ ਵੀ ਕੀਤਾ ਸੀ। ਹੁਣ ਅਸੀਂ ਇਸ ਰਿਪੋਰਟ ਵਿੱਚ ਤੁਹਾਨੂੰ ਨਵ ਨਿਯੁਕਤ ਮੁੱਖ ਮੰਤਰੀ rekha gupta ਦੇ ਸੰਬੰਧੀ ਹਰਿਆਣਾ ਕਨੈਕਸ਼ਨ ਦੇ ਬਾਰੇ ਵੀ ਵਿਸਤਾਰਪੂਰਵਕ ਚਰਚਾ ਕਰਨ ਜਾ ਰਹੇ ਹਾਂ। ਦੱਸ ਦਈਏ ਕਿ rekha gupta Jind Haryana ਤੋਂ ਹਨ। ਉਹ ਆਰ ਐਸ ਐਸ ਦੀ ਸਮਰਪਿਤ ਕਾਰਕੁਨ ਸਨ। ਰੇਖਾ ਨੇ ਆਪਣੇ ਵਿਦਿਆਰਥੀ ਜੀਵਨ ਵਿੱਚ ਏ ਬੀ ਵੀ ਪੀ ਦੇ ਨਾਲ ਕੰਮ ਕੀਤਾ ਸੀ ਅਤੇ ਦਿੱਲੀ ਯੂਨੀਵਰਸਿਟੀ ਵਿਦਿਆਰਥੀ ਸੰਘ ਦੀ ਸਕੱਤਰ ਵੀ ਰਹਿ ਚੁੱਕੀ ਹਨ। ਦੋ ਹਜ਼ਾਰ ਸੱਤ ਅਤੇ ਦੋ ਹਜ਼ਾਰ ਬਾਰਾਂ ਵਿੱਚ ਉਹ ਉੱਤਰੀ ਪੀਤਮਪੁਰਾ ਵਾਰਡ ਚੁਰੰਜਾ ਦੀ ਪਾਰਸ਼ਦ ਵੀ ਰਹੇ ਹਨ। ਉਹਨਾਂ ਨੇ ਦਿੱਲੀ ਬੀਜੇਪੀ ਦੀ ਕੌਮੀ ਇਕਾਈ ਦੀ ਮਹਾਸਕੱਤਰ ਅਤੇ ਬੀਜੇਪੀ ਦੀ ਕੌਮੀ ਕਾਰਜਕਾਰਨੀ ਦੀ ਮੈਂਬਰ ਦੇ ਰੂਪ ਵਿੱਚ ਵੀ ਸੇਵਾ ਕੀਤੀ। ਦਿੱਲੀ ਬੀਜੇਪੀ ਮਹਿਲਾ ਮੋਰਚਾ ਦੀ ਮਹਾਸਕੱਤਰ ਦੇ ਅਹੁਦੇ ਤੇ ਵੀ ਉਹ ਰਹਿ ਚੁੱਕੇ ਹਨ। ਵੀਹ ਸੌ ਪੱਚੀ ਦੇ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ rekha gupta ਨੇ ਸ਼ਾਲੀਮਾਰ ਬਾਗ ਤੋਂ ਚੋਣ ਲੜਿਆ ਅਤੇ ਆਪ ਦੀ ਵੰਦਨਾ ਕੁਮਾਰੀ ਨੂੰ ਲਗਭਗ ਤੀਹ ਹਜ਼ਾਰ ਵੋਟਾਂ ਤੋਂ ਮਾਤ ਦਿੱਤੀ। ਦਿੱਲੀ ਦੇ ਮੁੱਖ ਮੰਤਰੀ rekha gupta ਦਾ ਪੁਸ਼ਤੈਨੀ ਪਿੰਡ ਨੰਦਗੜ੍ਹ ਜੀਂਦ ਜ਼ਿਲ੍ਹੇ ਦੇ ਜੁਲਾਣਾ ਹਲਕੇ ਵਿੱਚ ਹੈ। ਇੱਥੇ ਉਹਨਾਂ ਦੇ ਦਾਦਾ ਮਨੀਰਾਮ ਅਤੇ ਪਰਿਵਾਰ ਦੇ ਲੋਕ ਰਹਿੰਦੇ ਹਨ। ਕਰੀਬ ਪੰਜਾਹ ਸਾਲ ਪਹਿਲਾਂ ਤੱਕ rekha gupta ਦੇ ਦਾਦਾ ਮਨੀਰਾਮ ਜਿੰਦਲ ਅਤੇ ਪਰਦਾਦਾ ਗੰਗਾਰਾਮ ਪਿੰਡ ਵਿੱਚ ਹੀ ਰਹਿੰਦੇ ਸਨ। ਪਿੰਡ ਵਿੱਚ ਉਹਨਾਂ ਨੇ ਦੁਕਾਨ ਕੀਤੀ ਹੋਈ ਸੀ। ਇਸ ਦੇ ਬਾਅਦ ਉਹਨਾਂ ਨੇ ਜੁਲਾਣਾ ਵਿੱਚ ਆੜ੍ਹਤ ਦੀ ਦੁਕਾਨ ਕਰ ਲਈ ਅਤੇ ਪਰਿਵਾਰ ਸਣੇ ਉਹ ਸ਼ਿਫਟ ਹੋ ਗਏ। rekha gupta ਦੇ ਪਿਤਾ ਜੈ ਭਗਵਾਨ ਬੈਂਕ ਆਫ ਇੰਡੀਆ ਦੇ ਵਿੱਚ ਕਾਰਜਰਤ ਸਨ।
ਸਾਲ ਉੱਨੀ ਸੌ ਬਹੱਤਰ ਅਤੇ ਤਿਹੱਤਰ ਵਿੱਚ ਉਹ ਬੈਂਕ ਮੈਨੇਜਰ ਬਣੇ ਤਾਂ ਉਹਨਾਂ ਦੀ ਬਦਲੀ ਦਿੱਲੀ ਹੋ ਗਈ। ਇਸ ਦੇ ਬਾਅਦ ਪਰਿਵਾਰ ਦਿੱਲੀ ਸ਼ਿਫਟ ਹੋ ਗਿਆ। ਇਸ ਵਜ੍ਹਾ ਦੇ ਨਾਲ ਰੇਖਾ ਦੀ ਸਕੂਲ ਦੀ ਪੜ੍ਹਾਈ ਤੋਂ ਲੈ ਕੇ ਗ੍ਰੈਜੂਏਸ਼ਨ ਅਤੇ ਐਲਐਲਬੀ ਤੱਕ ਦੀ ਪੜ੍ਹਾਈ ਦਿੱਲੀ ਵਿੱਚ ਹੀ ਸੰਪੰਨ ਹੋਈ। ਰੇਖਾ ਦੀ ਸਾਲ ਉੱਨੀ ਸੌ ਅਠਾਨਵੇਂ ਵਿੱਚ ਸਪੇਅਰ ਪਾਰਟਸ ਕਾਰੋਬਾਰੀ ਮਨੀਸ਼ ਗੁਪਤਾ ਦੇ ਨਾਲ ਸ਼ਾਦੀ ਰਚੀ ਗਈ। ਰੇਖਾ ਦੇ ਦਾਦਾ ਮਨੀਰਾਮ ਦੇ ਤਿੰਨ ਬੇਟੇ ਹਨ। ਇਹਨਾਂ ਵਿੱਚੋਂ ਵੱਡਾ ਬੇਟਾ ਰਾਮ ਰਿਸ਼ੀ, ਉਸ ਤੋਂ ਛੋਟਾ ਬੇਟਾ ਜੈ ਭਗਵਾਨ ਅਤੇ ਸਭ ਤੋਂ ਛੋਟਾ ਬੇਟਾ ਸੁਸ਼ੀਲ ਹੈ। ਜੁਲਾਣਾ ਵਿੱਚ ਉਹਨਾਂ ਦੀ ਗੰਗਾਰਾਮ ਕਾਸ਼ੀਰਾਮ ਦੇ ਨਾਮ ਤੋਂ ਆੜਤ ਦੀ ਦੁਕਾਨ ਸੀ। rekha gupta ਦਾ ਜਨਮ ਉੱਨੀ ਜੁਲਾਈ ਉੱਨੀ ਸੌ ਛਿਹੱਤਰ ਨੂੰ ਹੋਇਆ ਸੀ। ਵਿਦਿਆਰਥੀ ਜੀਵਨ ਵਿੱਚ ਹੀ ਰੇਖਾ ਰਾਜਨੀਤੀ ਦੇ ਵਿੱਚ ਐਕਟਿਵ ਹੋ ਗਈ ਸਨ। ਤਾਂ ਦਿੱਲੀ ਦੇ ਲਈ ਬਹੁਤ ਹੀ ਨਿਵੇਕਲੀ ਅਤੇ ਵੱਡੀ ਖਬਰ ਹੈ ਕਿ ਦਿੱਲੀ ਦੇ ਵਿੱਚ ਇਸ ਵਾਰ ਬੀਜੇਪੀ ਨੇ ਮਹਿਲਾ ਨੂੰ ਹੀ ਮੁੱਖ ਮੰਤਰੀ ਚੁਣਿਆ ਹੈ, ਯਾਨੀ ਕਿ rekha gupta ਹੁਣ ਦਿੱਲੀ ਦੀ ਨਵੀਂ ਮੁੱਖ ਮੰਤਰੀ ਹੋਏਗੀ। ਇਸ ਤੋਂ ਪਹਿਲਾਂ ਆਤਿਸ਼ੀ ਸੀ। ਉਸ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਸ਼ੀਲਾ ਦੀਕਸ਼ਿਤ ਤੋਂ ਮਹਿਲਾ ਦੀ ਸ਼ੁਰੂਆਤ ਹੋਈ ਸੀ ਦਿੱਲੀ ਵਿੱਚ। ਦਿੱਲੀ ਦੀ ਰਾਜਨੀਤੀ ਦੇ ਵਿੱਚ ਮਹਿਲਾ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ ਅਤੇ ਉਸੇ ਪਰੰਪਰਾ ਨੂੰ ਵਧਾਉਂਦੇ ਹੋਏ ਬੀਜੇਪੀ ਨੇ ਹੁਣ rekha gupta ਨੂੰ ਨਵ ਨਿਯੁਕਤ ਮੁੱਖ ਮੰਤਰੀ ਅਹੁਦੇ ਤੇ ਸਥਾਪਿਤ ਕਰ ਦਿੱਤਾ ਹੈ ਅਤੇ ਅੱਜ ਸਹੁੰ ਚੁੱਕ ਸਮਾਗਮ ਵੀ ਦਿੱਲੀ ਦੇ ਵਿੱਚ rekha gupta ਦਾ ਹੋਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ।
मैं बहुत धन्यवाद करना चाहूँगी अपने पार्टी के शीर्ष नेतृत्व का, आदरणीय प्रधानमंत्री नरेंद्र मोदी जी का, अपने विधायक साथियों का और दिल्ली की जनता का, जिन्होंने इतनी बड़ी जिम्मेवारी मुझे सौंपी है। इसे पूर्णतया दिल से, मेहनत से निभाने का मेरा कर्तव्य रहेगा। एक एक कमिटमेंट जो दिल्ली से है वो पूरी की जाएगी।